ਵੱਡੀ ਖਬਰ ਗੜ੍ਹਸ਼ੰਕਰ ਤੋਂ ਨਿਕਲ ਕੇ ਸਾਹਮਣੇ ਆਈ ਹੈ। ਗੜ੍ਹਸ਼ੰਕਰ ਤੋਂ ਕਰੀਬ 2 ਕਿਲੋਮੀਟਰ ਦੂਰੀ ਤੇ ਚੰਡੀਗੜ੍ਹ ਰੋਡ ਤੇ ਸਥਿਤ ਪਿੰਡ ਬਗਵਾਈ ਵਿਖੇ ਨਿੱਜੀ ਕਾਲਜ ਦੀ ਬੱਸ ਅਤੇ ਇੱਕ ਟਰੱਕ ਦਰਮਿਆਨ ਹੋਈ ਭਿਆਨਕ ਟੱਕਰ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅੱਜ ਬਾਅਦ ਦੁਪਹਿਰ ਕਾਲਜ 'ਚ ਛੁੱਟੀ ਹੋਣ ਤੋਂ ਬਾਅਦ ਬੱਸ ਵਿਦਿਆਰਥਣਾਂ ਨੂੰ ਲੈ ਕੇ ਗੜ੍ਹਸ਼ੰਕਰ ਵੱਲ ਨੂੰ ਜਾ ਰਹੀ ਸੀ ਅਤੇ ਸਾਹਮਣੇ ਤੋਂ ਗੜ੍ਹਸ਼ੰਕਰ ਸਾਈਡ ਤੋਂ ਇੱਕ ਖੈਰ ਦੀ ਲੱਕੜ ਦਾ ਭਰਿਆ ਟਰੱਕ ਆ ਰਿਹਾ ਸੀ। ਦੋਵਾਂ ਵਾਹਨਾਂ ਦੇ ਵਿੱਚ ਟੱਕਰ ਹੋਣ ਤੋਂ ਬਾਅਦ ਬੱਸ ਪਲਟ ਗਈ ਤੇ ਇੱਕ ਰਾਹਗੀਰ ਮੋਟਰਸਾਈਕਲ ਵੀ ਬੱਸ ਹੇਠ ਆ ਗਿਆ। ਹਾਦਸੇ ਦੇ ਵਿੱਚ ਕਾਲਜ ਬੱਸ ਦੇ ਡਰਾਈਵਰ ਅਤੇ ਬੱਸ ਹੇਠ ਆਏ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ, ਜਦਕਿ ਇੱਕ ਦਰਜਨ ਤੋਂ ਵਧੇਰੇ ਨਰਸਿੰਗ ਵਿਦਿਆਰਥਣਾਂ ਜ਼ਖਮੀ ਹੋਈਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਇਲਾਜ ਚੱਲ ਰਿਹਾ ਹੈ। ਹਾਦਸੇ ਦੇ ਕਾਰਨ ਸੜਕ ਤੇ ਕਾਫੀ ਟ੍ਰੈਫਿਕ ਵੀ ਜਾਮ ਰਿਹਾ ਅਤੇ ਕ੍ਰੇਨ ਰਾਹੀਂ ਵਾਹਨ ਸੜਕ ਤੋਂ ਹਟਾਏ ਜਾਣ ਤੋਂ ਬਾਅਦ ਟ੍ਰੈਫਿਕ ਚਾਲੂ ਕੀਤਾ ਗਿਆ ਹੈ। ਗੜ੍ਹਸ਼ੰਕਰ ਤੋਂ ਧਾਲੀਵਾਲ ਦੀ ਰਿਪੋਰਟ, Ajit Web TV।
ਜੀ, ਇਹ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ। ਇੱਥੇ ਬਗਵਾਈ ਨਿਕਲਦਿਆਂ ਸਾਰੀ ਗੜ੍ਹਸ਼ੰਕਰ ਤੋਂ 3 ਕਿਲੋਮੀਟਰ ਤੇ ਇੱਕ ਟਰੱਕ ਜਿਹੜਾ ਖੈਰ ਦਾ ਲੱਦਿਆ ਆ ਰਿਹਾ ਸੀਗਾ, ਸੋ ਉਹਦੇ ਨਾਲ ਜਿਹੜਾ ਕਾਫੀ ਓਵਰਲੋਡ ਸੀਗਾ, ਉਹਦੇ ਕੁਝ ਟਾਇਰ ਦੱਸਦੇ ਪਹਿਲਾਂ ਵੀ ਪੈਂਚਰ ਸੀ, ਕਾਫੀ ਸਪੀਡ 'ਚ ਆਉਂਦਾ ਸੀਗਾ ਤੇ ਇੱਥੇ ਅਚਾਨਕ ਉਹਦਾ ਦੂਸਰਾ ਜਿਹੜਾ ਟਾਇਰ ਉਹ ਪਾਟਿਆ। ਇਧਰੋਂ ਗੁਰਸੇਵਾ ਕਾਲਜ ਦੀ ਜਿਹੜੀ ਬੱਸ ਬੱਚਿਆਂ ਦੀ ਉਹ ਆ ਰਹੀ ਸੀ, ਉਹਦੇ ਵਿੱਚ ਉਹਦਾ ਜਿਹੜਾ ਟਕਰਾਅ ਹੋ ਗਿਆ ਤੇ ਕਾਫੀ ਨੁਕਸਾਨ ਹੋਇਆ। ਇੱਕ ਮੋਟਰਸਾਈਕਲ ਵਾਲਾ ਵੀ ਥੱਲੇ ਕੁਚਲਿਆ ਗਿਆ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਆ, ਉਹਦੀ ਬੋਡੀ ਲੈ ਗਏ ਆ। ਬਾਕੀ ਵੀ ਬੱਚੇ ਜਿਹੜੇ ਲੱਗੇ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਆ, ਪੰਜ ਸੱਤ ਬੱਚਿਆਂ ਦੇ ਤਾਂ ਕਾਫੀ ਗੰਭੀਰ ਸੱਟਾਂ ਆ ਤੇ ਡਰਾਈਵਰ ਵੀ ਸਾਰੇ ਜਿਹੜੇ ਇੱਥੋਂ ਮੌਕੇ ਤੋਂ ਰੈਫਰ ਕਰ ਦਿੱਤੇ ਆ। ਹੁਣ ਅਲੱਗ-ਅਲੱਗ ਹਸਪੀਟਲ 'ਚ ਉਹਦਾ ਇਲਾਜ ਚੱਲਦਾ ਆ। ਸੋ ਪ੍ਰਮਾਤਮਾ ਕਰੇ ਉਹਨਾਂ ਦੀ ਸੁੱਖ ਸ਼ਾਂਤੀ ਹੋਵੇ, ਕਿਸੇ ਕਿਸਮ ਦਾ ਕੋਈ ਹੋਰ ਜਾਨੀ ਨੁਕਸਾਨ ਨਾ ਹੋਵੇ। ਪਰ ਇਹ ਐਕਸੀਡੈਂਟ ਬਹੁਤ ਵੱਡਾ ਸੀਗਾ, ਬਹੁਤ ਵੱਡਾ ਧਮਾਕਾ ਸੀਗਾ ਜਿਹੜਾ ਇਹ ਅਚਾਨਕ ਦੁਰਘਟਨਾ ਵਾਪਰੀ ਹੈ।
ਗੜ੍ਹਸ਼ੰਕਰ ਵਿਖੇ ਅੱਜ ਬਾਅਦ ਦੁਪਹਿਰ ਚੰਡੀਗੜ੍ਹ ਰੋਡ ਤੇ ਪਿੰਡ ਬਗਵਾਈ ਵਿਖੇ ਇੱਕ ਬੱਸ ਕਾਲਜ ਨਰਸਿੰਗ ਕਾਲਜ ਦੀ ਬੱਸ ਤੇ ਟਰੱਕ ਦਰਮਿਆਨ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਇੱਕ ਖੈਰ ਦੀ ਲੱਕੜ ਨਾਲ ਭਰਿਆ ਟਰੱਕ ਜਿਹੜਾ ਗੜ੍ਹਸ਼ੰਕਰ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਿਹਾ ਸੀ ਤੇ ਸਾਹਮਣੇ ਤੋਂ ਗੁਰਸੇਵਾ ਨਰਸਿੰਗ ਕਾਲਜ ਪਨਾਮ ਦੀ ਬੱਸ ਕਾਲਜ ਤੋਂ ਹਜੇ ਕਰੀਬ 1 ਕਿਲੋਮੀਟਰ ਦੂਰ ਹੀ ਆਈ ਸੀ ਕਿ ਦੋਨਾਂ ਦੀ ਆਪਸ ਵਿੱਚ ਭਿਆਨਕ ਟੱਕਰ ਹੋ ਗਈ। ਮੌਕੇ ਤੇ ਲੋਕਾਂ ਨੇ ਦੱਸਿਆ ਕਿ ਇਹ ਜਿਹੜਾ ਹਾਦਸਾ ਹੈਗਾ ਓਵਰਲੋਡ ਟਰੱਕ ਕਾਰਨ ਵਾਪਰਿਆ ਹੈ ਤੇ ਇਸ ਹਾਦਸੇ ਵਿੱਚ ਜਿਹੜਾ ਬੱਸ ਦਾ ਡਰਾਈਵਰ ਹੈ ਉਹਦੀ ਮੌਤ ਹੋ ਗਈ ਹੈ ਤੇ ਕੁਝ 2 ਦਰਜਨ ਦੇ ਕਰੀਬ ਵਿਦਿਆਰਥਣਾਂ ਜੋ ਇਸ ਬੱਸ ਵਿੱਚ ਸਵਾਰ ਸਨ, ਉਹ ਉਹਨਾਂ ਦੇ ਵਿੱਚੋਂ ਤਕਰੀਬਨ 10-12 ਵਿਦਿਆਰਥਣਾਂ ਜਿਹੜੀਆਂ ਜ਼ਖਮੀ ਹੋਈਆਂ, ਉਹਨਾਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਤੇ ਗੜ੍ਹਸ਼ੰਕਰ ਦੇ ਇੱਕ ਪ੍ਰਾਈਵੇਟ ਹਸਪਤਾਲ 'ਚ ਲਿਜਾਇਆ ਗਿਆ, ਜਿੱਥੋਂ ਦੋ ਵਿਦਿਆਰਥਣਾਂ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਹੈ ਤੇ ਬਾਕੀਆਂ ਦਾ ਇਲਾਜ ਚੱਲ ਰਿਹਾ ਹੈ। ਇਸ ਹਾਦਸੇ ਦੌਰਾਨ ਹੀ ਇੱਕ ਮੋਟਰਸਾਈਕਲ ਸਵਾਰ, ਜੋ ਸ਼ਾਇਦ ਬਲਾਚੌਰ ਸਾਈਡ ਤੋਂ ਗੜ੍ਹਸ਼ੰਕਰ ਵੱਲ ਨੂੰ ਆ ਰਿਹਾ ਸੀ, ਉਹ ਵੀ ਇਸ ਹਾਦਸੇ 'ਚ ਬੱਸ ਦੇ ਹੇਠ ਆਉਣ ਨਾਲ ਉਹਨੂੰ ਮ੍ਰਿਤਕ ਹਾਲਤ ਵਿੱਚ ਕਾਫੀ ਟਾਈਮ ਬਾਅਦ ਕ੍ਰੇਨ ਦੇ ਨਾਲ ਬੱਸ ਨੂੰ ਹਟਾ ਕੇ ਕੱਢਿਆ ਗਿਆ ਹੈ ਤੇ ਹਾਦਸੇ ਦੇ ਵਿੱਚ ਕੁੱਲ ਦੋ ਲੋਕਾਂ ਦੀ ਜਿਹੜੀ ਹੈਗੀ ਹੈ ਉਹ ਮੌਤ ਹੋ ਗਈ ਹੈ ਤੇ 10-12 ਵਿਦਿਆਰਥਣਾਂ ਜਿਹੜੀਆਂ ਜ਼ਖਮੀ ਹੈ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਵਾਹਨਾਂ ਨੂੰ ਸੜਕ ਤੋਂ ਹਟਾ ਕੇ ਜਿਹੜਾ ਟ੍ਰੈਫਿਕ ਨੂੰ ਚਾਲੂ ਕੀਤਾ ਗਿਆ ਤੇ ਸਿਵਲ ਹਸਪਤਾਲ ਵਿੱਚ ਡਾਕਟਰਾਂ ਵੱਲੋਂ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਅੱਜ ਸਾਨੂੰ ਪਤਾ ਲੱਗਿਆ ਸੀਗਾ ਕਿ ਗੜ੍ਹਸ਼ੰਕਰ ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਰੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ ਆ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਜਾਰੀ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ ਹੈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਜੀ। ਇਹ ਮੋਟਰਸਾਈਕਲ ਸਵਾਰ ਜਿਹੜਾ ਡੈਥ।
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਨਾਂ ਦੋਨਾਂ ਦੀ ਟੱਕਰ ਦੇ ਵਿੱਚ ਆ ਗਿਆ।
ਐਕਸੀਡੈਂਟ ਦਾ ਕਾਰਨ ਕੀ ਪਤਾ ਲੱਗਾ ਜੀ ਕੁਝ?
ਐਕਸੀਡੈਂਟ ਦਾ ਕਾਰਨ ਇਹੀ ਹੈ ਕਿ ਇਹ ਟਰੱਕ ਜਿਹੜਾ ਹੈਗਾ ਇਹ ਓਵਰਲੋਡ ਸੀਗਾ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ। ਬਾਕੀ ਇਹਦੇ ਬਾਰੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ।